ਰਾਏਕੋਟ ਵਿਖੇ ਕਾਂਗਰਸ ਪਾਰਟੀ ਵੱਲੋਂ ਲੋਕ ਸਭਾ ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਐਮਪੀ ਡਾਕਟਰ ਅਮਰ ਸਿੰਘ ਦੇ ਸੁਪੁੱਤਰ, ਹਲਕਾ ਰਾਏਕੋਟ ਦੇ ਇੰਚਾਰਜ ਕਾਮਲ ਅਮਰ ਸਿੰਘ ਦੀ ਅਗਵਾਈ ਹੇਠ 'ਜੁੜੇਗਾ ਬਲਾਕ-ਜਿੱਤੇਗੀ ਕਾਂਗਰਸ' ਨਾਮਕ ਵਿਸ਼ਾਲ ਕਾਨਫਰੰਸ ਕੀਤੀ ਗਈ ਹੈ, ਜਿਸ ਵਿੱਚ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਸਮੇਤ ਵੱਡੀ ਗਿਣਤੀ ਵਿੱਚ ਆਗੂਆਂ ਤੇ ਵਰਕਰਾਂ ਨੇ ਸ਼ਿਰਕਤ ਕੀਤੀ ਹੈ। ਇਸ ਮੌਕੇ ਬੋਲਦਿਆਂ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਨੇ ਕਿਹਾ ਕਿ ਆਮ ਆਦਮੀ ਪਾਰਟੀ ਪੰਜਾਬ ਵਿੱਚੋਂ ਨਸ਼ਾ ਖਤਮ ਕਰਨ ਦੀ ਗੱਲ ਕਰਦੀ ਹੈ ਤੇ ਉਸਨੇ ਇੱਕ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੋਈ ਹੈ, ਜਦਕਿ ਆਮ ਆਦਮੀ ਪਾਰਟੀ ਹੁਣ ਤੱਕ ਆਪਣੇ ਮੁੱਖ ਮੰਤਰੀ ਦਾ ਨਸ਼ਾ ਤੱਕ ਨਹੀਂ ਛੁਡਾ ਸਕੀ ਤੇ ਜਿਹੜੀ ਲੇਡੀ ਕਾਂਸਟੇਬਲ ਪੁਲਿਸ ਨੇ ਨਸ਼ੇ ਸਮੇਤ ਕਾਬੂ ਕੀਤੀ ਹੈ, ਉਸ ਮਾਮਲੇ ਦੀ ਜਾਂਚ ਐਨਆਈਏ ਵੱਲੋਂ ਕਰਵਾਈ ਜਾਣ ਦੀ ਮੰਗ ਚੀਫ ਜਸਟਿਸ ਤੋਂ ਕੀਤੀ ਗਈ ਹੈ। ਇਸ ਮੌਕੇ ਰਾਜਾ ਵੜਿੰਗ ਨੇ ਜਿੱਥੇ ਪੂਰੇ ਪੰਜਾਬ ਵਿੱਚ ਕਾਂਗਰਸ ਇਕਜੁੱਟ ਹੋਣ ਦੀ ਗੱਲ ਕੀਤੀ ਹੈ, ਉੱਥੇ ਲੁਧਿਆਣਾ ਵੈਸਟ ਚੋਣ ਪੂਰੀ ਸ਼ਾਨ ਨਾਲ ਜਿੱਤਣ ਦਾ ਦਾਅਵਾ ਕੀਤਾ ਹੈ। ਰਾਏਕੋਟ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਰਿਪੋਰਟ।
ਕੀ ਕਹੋਗੇ ਜੀ ਇੱਥੇ ਆਉਣ ਦਾ ਮੋਟਿਵ?
ਦੇਖੋ ਜੀ, ਇਹ ਸਾਡੀ ਪੂਰੇ ਪੰਜਾਬ ਭਰ ਦੇ ਵਿੱਚ ਇੱਕ ਮੁਹਿੰਮ ਵਿੱਢੀ ਵੀ ਹੈ, 'ਜੁੜੇਗਾ ਬਲਾਕ-ਜਿੱਤੇਗੀ ਕਾਂਗਰਸ'। ਉਹਦੇ ਤਹਿਤ ਮੈਂ ਤੇ ਬਾਜਵਾ ਸਾਹਿਬ ਤੇ ਸਰਦਾਰ ਅਮਰ ਸਿੰਘ ਜੀ ਇਸ ਇਲਾਕੇ 'ਚ ਆਏ ਹਾਂ। ਕਾਮਿਲ ਅਮਰ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਸਾਡੇ, ਮੇਜਰ ਮੁੱਲਾਂਪੁਰ ਸਾਹਿਬ ਤੇ ਸਾਡੇ ਬਲਾਕ ਦੇ ਪ੍ਰਧਾਨਾਂ ਨੇ ਅੱਜ ਸਾਰੇ ਜਿਹੜੇ ਚੁਣੇ ਹੋਏ ਸਾਡੇ ਮਤਲਬ ਕਿ ਅਹੁਦੇਦਾਰ ਨੇ ਜਾਂ ਨੋਮੀਨੇਟ ਕੀਤੇ ਹੋਏ ਨੇ, ਉਹੀ ਲੋਕ ਪ੍ਰਮੁੱਖ ਵਿਅਕਤੀ ਸੱਦੇ ਸਨ, ਜਿਨ੍ਹਾਂ ਨੂੰ ਕਿਸ ਤਰ੍ਹਾਂ ਅਸੀਂ ਬਲਾਕ ਸਤਰ ਤੇ ਕਾਂਗਰਸ ਪਾਰਟੀ ਨੂੰ ਲੈ ਕੇ ਜਾਣਾ ਹੈ ਔਰ ਬੂਥ ਤੇ ਕਿਸ ਪ੍ਰਕਾਰ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦੀ ਤਿਆਰੀ ਹੋਣੀ ਚਾਹੀਦੀ ਹੈ। ਇਹਦੇ ਮੁਤੱਲਕ ਅੱਜ ਦੀ ਇਹ 'ਜੁੜੇਗਾ ਬਲਾਕ-ਜਿੱਤੇਗੀ ਕਾਂਗਰਸ' ਮੁਹਿੰਮ ਦੇ ਤਹਿਤ ਅੱਜ ਦਾ ਪ੍ਰੋਗਰਾਮ ਸੀ, ਜਿਹਦੇ ਵਿੱਚ 1 ਵਜੇ ਤੋਂ ਲੋਕ ਆਏ ਤੇ ਤਕਰੀਬਨ ਮੇਰਾ ਖਿਆਲ 4:30, 4:45, 6 ਵਜੇ, ਮੈਂ ਆਖਿਆ ਮੇਰੀ ਘੜੀ ਗਲਤ ਹੈ ਕਿਤੇ, 5:45 ਹੋ ਗਏ ਨੇ। ਲੋਕ ਬੜੇ ਉਤਸ਼ਾਹ ਦੇ ਨਾਲ ਬੈਠੇ ਰਹੇ। ਕਿਸੇ ਨੇ ਆਪਣਾ ਮਨ ਦੇ ਭਾਵ ਤਾਂ ਨਹੀਂ ਦੱਸੇ, ਲੇਕਿਨ ਅੰਦਾਜ਼ਾ ਲਾ ਜਾਂਦੇ ਆ ਪੋਲੀਟੀਕਲ ਲੋਕ ਨਾ, ਜਿਵੇਂ ਮੌਸਮ ਤੋਂ ਅੰਦਾਜ਼ਾ ਲੱਗ ਜਾਂਦਾ ਸੀ ਬਾਰਿਸ਼ ਹੋਣ ਵਾਲੀ ਹੈ। ਮੈਂ ਅੱਜ ਪਹਿਲਾਂ ਮੁੱਲਾਂਪੁਰ ਜਾ ਕੇ ਆਇਆ। ਅੱਜ ਮੈਂ ਅੰਦਾਜ਼ਾ ਲਾ ਸਕਦਾ ਕਿ ਕਾਂਗਰਸ ਦਾ ਜਿਹੜਾ ਵਰਕਰ ਹੈ, ਉਹ ਉਤੇਜਨਾ ਚ ਹੈ, ਸਰਗਰਮ ਹੋਇਆ ਪਿਆ। ਆਉਣ ਵਾਲਾ ਸਮਾਂ ਮੈਨੂੰ ਇਹ ਲੱਗਦਾ ਵੀ ਕਾਂਗਰਸ ਪਾਰਟੀ ਦਾ ਹੈ ਔਰ ਮਜ਼ਬੂਤੀ ਦੇ ਨਾਲ ਅਸੀਂ ਆਉਣ ਵਾਲੇ 2027 ਦੇ ਵਿੱਚ ਕਾਂਗਰਸ ਪਾਰਟੀ ਦਾ ਰਾਜ ਬਣਾਵਾਂਗੇ।
ਜੀ ਬਿਲਕੁਲ, ਕਾਂਗਰਸ ਦਾ ਵਰਕਰ ਉਤਸ਼ਾਹਿਤ ਵੀ ਹੈ ਤੇ ਥੋੜ੍ਹਾ ਜਿਹਾ ਨਿਰਾਸ਼ ਵੀ ਹੈ ਵੀ ਕਾਂਗਰਸ ਨੂੰ ਜਦੋਂ ਹਾਰ ਮਿਲਦੀ ਹੈ, ਕਾਂਗਰਸ ਦੇ ਵਰਕਰਾਂ ਹੱਥੋਂ ਹੀ ਮਿਲਦੀ ਹੈ ਜਾਂ ਲੀਡਰਾਂ ਹੱਥੋਂ ਮਿਲਦੀ ਹੈ। ਹੁਣ ਤੁਸੀਂ ਪੰਜਾਬ ਦੀ ਕਮਾਂਡ ਵੀ ਸਾਂਭੀ ਹੋਈ ਹੈ, ਕੀ ਕਹੋਗੇ ਜੀ?
ਦੇਖੋ, ਮਾੜਾ ਮੋਟਾ ਤਾਂ ਪਰਿਵਾਰਾਂ 'ਚ ਚੱਲਦਾ ਰਹਿੰਦਾ, ਲੇਕਿਨ ਮੈਨੂੰ ਲੱਗਦਾ ਕਿ ਮੋਟੇ ਤੌਰ ਤੇ ਭੂਪੇਸ਼ ਬਘੇਲ ਜੀ ਸਾਡੇ ਜਿਹੜੇ ਬਹੁਤ ਹੀ ਹੋਣਹਾਰ ਸਾਡੇ ਇੰਚਾਰਜ ਨੇ, ਉਹਨਾਂ ਨੇ ਕਮਾਂਡ ਸੰਭਾਲ ਲਈ ਔਰ ਜਿੱਥੇ ਕਿਤੇ ਮਾੜੀ ਮੋਟੀ ਲੂਪਹੋਲ ਜਾਂ ਕਮੀ ਹੈ, ਉਹਨੂੰ ਦੂਰ ਹੋ ਜਾਏਗਾ। ਅੱਜ ਸਾਰੇ ਲੋਕ ਅਸੀਂ ਇਕੱਠੇ ਹਾਂ। ਪਰਮਾਤਮਾ ਦੀ ਕਿਰਪਾ ਦੇ ਨਾਲ ਕਾਂਗਰਸ ਪਾਰਟੀ ਦੁਬਾਰਾ ਫਿਰ, ਹਰ ਵਿਅਕਤੀ ਦੇ ਮਨ ਦੇ ਵਿੱਚ ਇਹੀ ਤਮੰਨਾ ਕਿ ਕਾਂਗਰਸ ਦਾ ਰਾਜ ਆਵੇ।
ਤੇ ਲੁਧਿਆਣਾ ਵੈਸਟ ਚੋਣ ਲੈ ਕੇ ਹੁਣ ਕਾਂਗਰਸ ਇਕਜੁੱਟ ਹੈ ਜੀ?
ਲੁਧਿਆਣਾ ਵੈਸਟ ਅਸੀਂ ਚੋਣ ਜਿੱਤਣੀ ਹੈ। ਇਕਜੁੱਟ ਦਾ ਕੀ ਸਵਾਲ ਹੈ? ਤੁਹਾਨੂੰ ਲੱਗਦਾ ਕਿ ਦੋ ਫਾੜ ਹੈ?
ਬਿਲਕੁਲ ਜੀ, ਉੱਥੇ ਮਤਲਬ ਪੂਰਾ ਲੁਧਿਆਣੇ 'ਚ ਇਹੀ ਰੌਲਾ ਹੈ ਕਿ ਕਾਂਗਰਸ ਪੂਰੀ ਤਰ੍ਹਾਂ ਵੰਡੀ ਹੋਈ ਹੈ ਜੀ,
ਕਿੱਦਾਂ? ਕਿਵੇਂ ਰੌਲਾ? ਇਹ ਰੌਲਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਔਰ ਕੁਝ ਵੱਡੇ ਚੁਣਿੰਦਾ ਜਿਹੜੇ ਮੀਡੀਆ ਹਾਊਸਿਸ ਹੈ, ਉਹਨਾਂ ਨੂੰ ਆਪਦੇ ਅਸਰ ਰਸੂਖ ਦੇ ਨਾਲ ਬਣਾਇਆ ਹੋਇਆ ਹੈ, ਇਹ ਕਹਾਣੀ ਬਣਾਈ ਹੈ। ਅਦਰਵਾਈਜ਼ ਅਸੀਂ ਸਭ ਇਕਮੁੱਠ ਹਾਂ ਔਰ ਕਾਂਗਰਸ ਪਾਰਟੀ ਲੁਧਿਆਣਾ ਵੈਸਟ ਦਾ ਚੁਣਾਵ ਜਿੱਤੇਗੀ।
ਜੀ।
ਵੇਖੋ, ਰਾਏਕੋਟ ਜਿਹੜਾ ਆਲਰੇਡੀ ਪਾਰਟੀ ਦਾ ਪ੍ਰੋਗਰਾਮ, ਥੋੜਾ ਸਾਈਡ ਤੇ ਹੋ, ਜਿਹੜਾ ਪਾਰਟੀ ਦਾ ਪ੍ਰੋਗਰਾਮ ਹੈ ਕਿ ਬੂਥਾਂ ਨੂੰ ਮਜ਼ਬੂਤ ਕਰਨਾ, ਤੁਹਾਡੇ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਜਿੱਥੇ ਸਾਡਾ ਬੂਥ ਬਣਦਾ ਹੈ, ਜਿੱਥੋਂ ਵੋਟਾਂ ਪੈਣੀਆਂ ਨੇ, ਤੇ ਕਾਂਗਰਸ ਦੇ ਬਲਾਕਾਂ ਨੂੰ, ਉਹਨਾਂ ਸਾਰਿਆਂ ਨੂੰ ਮਜ਼ਬੂਤ ਕਰਕੇ ਪਾਰਟੀ ਨੂੰ ਰੀਆਰਗੇਨਾਈਜ਼ ਕਰਨਾ, ਤਗੜਿਆਂ ਕਰਨਾ, ਵਰਕਰ ਸਾਥੀਆਂ ਨੂੰ ਲਾਮਬੰਦ ਕਰਨਾ। ਪੈਲੀ ਜੇ ਵਾਹੋ ਨਾ ਤੇ ਤੁਹਾਨੂੰ ਪਤਾ ਥੋੜੀ ਦੇਰ ਤੋਂ ਬਾਅਦ ਪੈਲੀ ਦੇ ਵਿੱਚ ਵੀ ਬਹੁਤ ਕਿਸਮ ਦਾ ਸਰਕੰਡਾ ਹੋ ਜਾਂਦਾ ਹੈ। ਇਹ ਵਰਕਰਾਂ ਨੂੰ ਵਾਰੀ-ਵਾਰੀ ਮਿਲਣ ਦਾ ਮਕਸਦ ਹੀ ਹੁੰਦਾ, ਜਿੰਨੀ ਵਾਰ ਟਰੈਕਟਰ ਵਾਹੋਗੇ ਉਨੀ ਖੂਬਸੂਰਤ ਪੈਲੀ ਬਣੇਗੀ, ਜਿੰਨੀ ਵਾਰ ਮਿਲੋਗੇ ਉਨੀ ਵਾਰ ਚਾਰਜਡ ਅਪ ਰਹਿਣਗੇ, ਕੰਮ ਕਰਨ ਨੂੰ ਮਨ ਕਰੇਗਾ। ਜੇ ਆਏਗਾ ਹੀ ਕੋਈ ਨਾ ਤੇ ਫਿਰ ਉਹਨਾਂ ਦੀ ਦਿਲਚਸਪੀ ਕੰਮ ਵਿੱਚੋਂ ਹਟ ਜਾਏਗੀ। ਇੱਕ ਤਾਂ ਮਕਸਦ ਇਹ ਸੀ। ਦੂਜਾ ਮਕਸਦ ਤੁਸੀਂ
ਵੀ ਪੰਜਾਬ ਸਰਕਾਰ ਵੱਲੋਂ ਇੱਕ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਗਿਆ ਜੀ।
ਤੁਸੀਂ ਵੇਖੋ, ਦੋ ਚੀਜ਼ਾਂ ਨੇ ਸਿੱਧੀਆਂ। ਅਜੇ ਤੱਕ ਮੁੱਖ ਮੰਤਰੀ ਨਸ਼ਾ ਮੁਕਤ ਨਹੀਂ ਹੋਇਆ ਤੇ ਪੰਜਾਬ ਦੇ ਲੋਕ ਕਿਸ ਤਰ੍ਹਾਂ ਨਸ਼ਾ ਮੁਕਤ ਹੋਣਗੇ? ਨੰਬਰ 1। ਨੰਬਰ 2, ਕੇਜਰੀਵਾਲ ਸਾਹਿਬ ਇਹ ਆਪ 6 ਮਹੀਨੇ ਤਿਹਾੜ ਜੇਲ੍ਹ 'ਚ ਰਹੇ ਨੇ। ਸ਼ਰਾਬ ਦੇ ਸਕੈਮ ਦੇ ਵਿੱਚ ਕਈ ਹਜ਼ਾਰ ਕਰੋੜ ਦਾ ਸਕੈਮ ਹੋਇਆ, ਉਹਦੇ ਵਿੱਚ ਨਿਰੇ ਇਹੀ ਨਹੀਂ, ਸਿਸੋਦੀਆ ਵੀ ਅੰਦਰ ਰਿਹਾ, ਸਤਿੰਦਰ ਜੈਨ ਵੀ ਰਿਹਾ, ਵਿਜੇ ਨਾਇਰ ਵੀ ਰਿਹਾ। ਇਹ ਬੰਦੇ ਉੱਥੇ ਨਸ਼ੇ ਦੇ ਕੇਸ ਦੇ ਵਿੱਚ ਸਾਲ-ਸਾਲ ਤਿਹਾੜ ਜੇਲ੍ਹ ਚ ਲਾ ਕੇ ਆਏ ਨੇ। ਇਹ ਪੰਜਾਬ ਨੂੰ ਨਸ਼ਾ ਮੁਕਤ ਕਰਨਗੇ ਜੀ? ਨੰਬਰ 1। ਨੰਬਰ 2, ਇਹਨਾਂ ਦੀ ਇੱਕ ਲੜਕੀ ਕੱਲ ਪਰਸੋਂ ਫੜੀ ਗਈ, ਪੰਜਾਬ ਦੀ ਹੈੱਡ ਕਨਸਟੇਬਲ, ਉਹਦੀਆਂ ਤਾਰਾਂ ਜਿਹੜੀਆਂ ਪੁਲਿਸ ਦੇ ਅਫਸਰਾਂ ਨਾਲ ਜੁੜਦੀਆਂ, ਦੋ ਇਹਨਾਂ ਦੇ ਮੰਤਰੀਆਂ ਨਾਲ ਜੁੜਦੀਆਂ। ਜਵਾਬ ਕੋਈ ਦਿੰਦੇ ਨਹੀਂ। ਕੋਈ ਜਵਾਬ ਤੇ ਦਿਓ ਨਾ। ਮੈਂ ਜੇ ਲੀਡਰ ਆਫ the opposition ਕੋਈ ਗੱਲ ਕਹਿ ਰਿਹਾ, ਉਹ ਠੋਸ ਗੱਲ ਕਹਿ ਰਿਹਾ। ਇਸੇ ਗੱਲ ਕਾਰਨ ਅਸੀਂ ਕਿਹਾ ਉਹਦੀ ਪੰਜਾਬ ਤਹਿਕੀਕਾਤ ਪੰਜਾਬ ਪੁਲਿਸ ਨਹੀਂ ਕਰੇਗੀ। ਉਹਦੇ ਲੜਕੀ ਨੂੰ ਇਹਨਾਂ ਡਿਸਮਿਸ ਕਰਤਾ। ਡਿਸਮਿਸਲ ਨਾਲ ਕੁਝ ਨਹੀਂ ਬਣਨਾ, ਉਹਦੀ ਅਸਲੀਅਤ ਕੱਢਣ ਨਾਲ ਬਣਨਾ। ਤੁਹਾਨੂੰ ਪਤਾ ਹੋਏਗਾ ਪੁਰਾਣੇ ਵਕਤ 'ਚ ਆਮ ਤੌਰ ਪੁਲਿਸ ਅਫਸਰ ਕਹਿੰਦੇ ਸੀ ਕਿ ਐਨਕਾਊਂਟਰ ਜ਼ਖਮੀ ਕਰਕੇ ਬੰਦਾ ਫੜਨਾ ਜ਼ਰੂਰੀ, ਪਤਾ ਤੇ ਲੱਗੇ ਕਿ ਮਰਵਾਇਆ ਕਿਹਨੇ, ਐਨਕਾਊਂਟਰ ਕਰਾਇਆ ਕਿਹਨੇ।
ਜੀ ਬਿਲਕੁਲ।
ਤੇ ਜੇ ਬੰਦਾ ਹੀ ਪੂਰਾ ਹੋ ਗਿਆ ਤੇ ਫਿਰ ਤੇ ਉਹ ਜਿਹੜੇ ਸਾਜ਼ਿਸ਼ ਕਰਵਾ ਕੇ ਮਰਵਾਉਣ ਵਾਲੇ ਉਹ ਤੇ ਪਰਦੇ 'ਚ ਰਹਿ ਗਏ। ਅੱਜ ਇਹ ਲੜਕੀ ਦੇ ਟੈਲੀਫੋਨ ਨੰਬਰ ਸਾਰਾ ਕੁਝ ਪੁਲਿਸ ਨੇ ਲੈ ਲਿਆ। ਇਹਨਾਂ ਨੂੰ ਡਰ ਹੈ ਕਿ ਸੀਨੀਅਰ ਮੋਸਟ ਪੁਲਿਸ ਅਫਸਰਾਂ ਦਾ ਨਾਂ ਆ ਜਾਣਾ, ਇਹਨਾਂ ਨੂੰ ਡਰ ਹੈ ਸਾਡੇ ਮੰਤਰੀਆਂ ਦਾ ਨਾਂ ਆ ਜਾਣਾ। ਅਸੀਂ ਇਸੇ ਗੱਲ ਕਾਰਨ ਇਹਦੀ investigation National Investigating Agency, Government of India, NIA ਜਿਹਨੂੰ ਕਹਿੰਦੇ ਨੇ, ਜਿਹੜੀ ਕਈ ਵਾਰ ਪੰਜਾਬ 'ਚ ਆ ਚੁੱਕੀ ਹੈ, ਉਹਨਾਂ ਦਾ ਕੰਮ ਹੀ ਜਿਹੜੇ ਡਰੱਗਸ ਨਾਲ, ਜਿਹੜੇ ਗੈਂਗਸਟਰਸ ਨਾਲ, ਜਿਹੜੇ ਟੈਰਰਿਜ਼ਮ ਦੇ ਨਾਲ, ਜਿਹੜੇ ਕ੍ਰਾਸ ਬਾਰਡਰ ਵੈਪਨ ਆ ਰਿਹਾ ਤੇ ਨਸ਼ਾ ਆ ਰਿਹਾ, ਉਹਦੇ ਨਾਲ ਡੀਲ ਕਰਨਾ। ਮੈਂ ਹੈਰਾਨ ਹਾਂ ਅਜੇ ਤੱਕ NIA ਆਈ ਕਿਉਂ ਨਹੀਂ ਜੀ? ਐਂਡ ਮੇਰਾ ਇੱਕ ਹੋਰ ਮੰਨਣਾ, ਜੋ ਪੰਜਾਬ ਵਿੱਚ ਅੱਜ ਗੁੰਡਾਗਰਦੀ ਹੈ, ਲੋਕਾਂ ਦੀਆਂ ਜਿਹੜੇ ਗੈਂਗਸਟਰ, ਕੋਈ ਗੈਂਗਸਟਰ ਬੇਸਿਕਲੀ ਇਹਨਾਂ ਦੇ ਬਣਾਈ ਨੇ, ਇਹਨਾਂ ਵੱਲੋਂ ਹੀ ਫਿਰੌਤੀ ਦੀਆਂ ਚਿੱਠੀਆਂ ਜਾਂਦੀਆਂ, ਟੈਲੀਫੋਨ ਜਾਂਦੇ ਨੇ, ਪ੍ਰਾਪਰਟੀ ਡੀਲਰ ਬਣੇ ਬੈਠੇ ਨੇ, ਕਰੋੜਾਂ ਅਰਬਾਂ ਦੀਆਂ ਜਾਇਦਾਦਾਂ, ਜੋ ਕੁਝ ਇਹ ਸਾਰਾ ਜੋ ਕੁਝ ਅੱਜ ਪੰਜਾਬ 'ਚ ਹੋ ਰਿਹਾ।
ਜੀ। ਸਾਰਾ ਕੁਝ ਆਮ ਆਦਮੀ ਪਾਰਟੀ ਦੇ ਆਗੂ ਕਰ ਰਹੀ ਤੁਹਾਡੇ ਕਹਿਣ ਮੁਤਾਬਕ?
ਤੁਸੀਂ ਮੇਰੇ ਮੂੰਹ ਸ਼ਬਦ ਨਾ ਪਾਓ, ਸਾਰਾ ਕੁਝ ਸਮਝ ਰਹੇ ਲੋਕ, ਤੇ ਮੈਨੂੰ ਨਾ ਸਮਝਾਓ, ਲੋਕ ਸਮਝ ਰਹੇ ਮੈਂ ਕਹਿ ਕੀ ਰਿਹਾ। ਇਹਨਾਂ ਦੀ ਪੁਲਿਸ ਕਰਵਾ ਰਹੀ ਹੈ ਤੇ ਇਹਨਾਂ ਦੇ ਬੰਦੇ ਵੀ ਇਨਵੋਲਵਡ ਨੇ ਬਹੁਤ ਸਾਰੇ।
ਇੱਕ ਲਾਸਟ ਸਵਾਲ ਹੈ, ਕੱਲ ਤੁਸੀਂ ਪੰਜਾਬ ਪੁਲਿਸ ਤੇ ਇੱਕ ਸਵਾਲ ਚੱਕਿਆ ਸੀਗਾ ਜੀ ਕਿ ਕਹਿ ਰਹੇ ਉਹਨਾਂ ਦੇ ਆਮ ਆਦਮੀ ਪਾਰਟੀ ਆਗੂਆਂ ਦਾ ਇਹ ਕਹਿਣਾ ਇਸ ਟਾਈਮ ਕਿ ਬਾਜਵਾ ਸਾਹਿਬ ਆਪਦੀ ਸੁਰੱਖਿਆ ਵੀ ਛੱਡ ਦੇਣ।
ਤੁਸੀਂ ਦੋ ਗੱਲ ਕਹੇ ਸੀ। ਮੈਂ ਉਹੀ ਤੇ ਹੁਣ ਚੁੱਕਿਆ। ਉਹ ਯਾਰ ਮੈਂ ਕਿਉਂ ਸੁਰੱਖਿਆ ਛੱਡਾਂ ਜੀ?
ਹਾਂਜੀ।
ਮੇਰੇ ਬਾਪ ਨਾਲ 5 ਬੰਦੇ ਸ਼ਹੀਦ ਹੋਏ ਨੇ, ਮੇਰੇ ਤੇ ਬੰਬ ਬਲਾਸਟ ਹੋਇਆ, ਮੈਂ ਸੁਰੱਖਿਆ ਆਪਣੀ ਕਿਹੜੀ ਗੱਲੋਂ ਛੱਡਾਂਗਾ ਜੀ?
ਜੀ।
ਤੁਸੀਂ ਲੈ ਲਓ ਵਾਪਸ, ਮੇਰੇ ਕੋਲ ਲੀਡਰ ਆਫ the opposition ਕੋ ਕੈਬਨਿਟ ਰੈਂਕ ਹੈ, ਲੈ ਲਓ ਵਾਪਸ। ਜਿੱਦਣ ਮੇਰੇ ਕੋਲ ਲਓਗੇ ਉਦਣ ਆਪਣੇ ਭਗਵੰਤ ਦੀ ਸੁਰੱਖਿਆ ਹੀ ਵਾਪਸ ਲੈ ਲਿਓ ਤੇ ਕੇਜਰੀਵਾਲ ਦੀ ਵੀ ਲੈ ਲਿਓ, ਮੈਂ ਛੱਡਣ ਨੂੰ ਤਿਆਰ ਹਾਂ। ਆਓ ਲਓ ਤੇ ਸਹੀ ਵਾਪਸ।
ਅੱਜ ਬਹੁਤ ਵਧੀਆ ਉਤਸ਼ਾਹਿਤ ਹੋਏ ਨੇ ਕਾਂਗਰਸੀ ਵਰਕਰ, ਇੱਥੇ ਆ ਕੇ ਇਕੱਠੇ ਹੋਏ ਨੇ। ਕਿਸ ਮੋਟਿਵ ਨੂੰ ਲੈ ਕੇ ਇਹ ਰੱਖੀ ਗਈ ਸੀ ਆਪਣੀ?
ਦੇਖੋ, ਇਹ ਨਾ ਆਲ ਇੰਡੀਆ ਕਾਂਗਰਸ ਕਮੇਟੀ ਨੇ, ਪ੍ਰਧਾਨ ਜੀ ਨੇ, ਰਾਹੁਲ ਗਾਂਧੀ ਜੀ ਨੇ, ਸੋਨੀਆ ਜੀ ਨੇ, ਇਹ ਆਰਡਰ ਉਹਨਾਂ ਦੇ ਨੇ ਕਿ ਹਰ ਬਲਾਕ 'ਚ ਤੁਸੀਂ ਜਾਣਾ ਔਰ ਨਾਰਾ ਦਿੱਤਾ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ। ਔਰ ਉੱਥੇ ਜ਼ਿਲ੍ਹੇ ਦੇ ਲੋਕ ਆਉਣਗੇ, MLA MP ਜਿੱਥੇ ਸਾਡੇ ਹੈਗੇ ਉਹ ਆਉਣਗੇ, ਬਲਾਕ ਕਮੇਟੀਆਂ ਆਉਣਗੀਆਂ, ਬਲਾਕ ਪ੍ਰਧਾਨ ਤਾਂ ਹੈ ਹੀ ਨੇ, ਔਰ ਸਾਡੀਆਂ ਮੰਡਲ ਕਮੇਟੀਆਂ ਆਉਣਗੀਆਂ, ਸਾਡੀਆਂ ਬੂਥ ਕਮੇਟੀਆਂ ਆਉਣਗੀਆਂ। ਔਰ ਜਿਵੇਂ ਰਾਜਾ ਵੜਿੰਗ ਜੀ ਨੇ ਉਹ ਸਾਰੀ ਗੱਲ ਅੱਜ ਸਮਝਾਈ ਆ, ਕਿਉਂਕਿ ਜਿਹੜੀ BJP ਆ ਔਰ ਆਮ ਪਾਰਟੀ ਆ, ਇਹ ਦੋਵੇਂ ਹੀ ਵੋਟਰ ਲਿਸਟਾਂ ਨਾਲ ਗੜਬੜ ਕਰਕੇ ਇਲੈਕਸ਼ਨ ਜਿੱਤਦੀ ਰਹੀ ਹੈ। ਇਹ ਪਤਾ ਹੋਣ ਲੱਗਿਆ ਕਿ ਔਰ ਮਹਾਰਾਸ਼ਟਰ 'ਚ ਤਾਂ 35 ਲੱਖ ਵੋਟ ਉੱਤੇ ਥੱਲੇ ਹੋ ਗਈ।
ਜੀ
35 ਲੱਖ ਬਹੁਤ ਵੱਡਾ ਨੰਬਰ ਹੁੰਦਾ। ਕੇਜਰੀਵਾਲ ਦੇ ਆਪਣੇ ਇਲਾਕੇ 'ਚ 35,000 ਵੋਟ ਕੱਟੀ ਗਈ, BJP ਨੇ ਕਟਾਈ, ਇਹਨਾਂ ਨੇ ਰੋਣਾ ਧੋਣਾ ਨਹੀਂ ਕੀਤਾ, ਤੇ ਮਤਲਬ ਕੀ ਸੀ? ਠੀਕ ਹੈ, ਤੇ ਇਸ ਇੱਕੋ ਹੀ ਚੱਟੇ ਵੱਟੇ ਨੇ। ਤੇ ਉਹ ਕਾਂਗਰਸ ਉਹ ਤਿਆਰੀ ਕਰ ਰਹੀ ਹੈ, ਕਿਉਂਕਿ ਕਾਂਗਰਸ ਇੱਕ ਸਪਸ਼ਟ ਪਾਰਟੀ ਹੈ, ਇਹੋ ਜਿਹੇ ਕੰਮ ਕਰਦੀ ਨਹੀਂ ਆ। ਪਰ ਕਾਂਗਰਸ ਨੂੰ ਆਪਣੀ ਕਾਂਗਰਸ ਵਰਕਰ ਦੀ ਵੋਟ ਬਚਾਉਣ ਲਈ ਕਿ ਸਾਡੇ ਵਰਕਰ ਦੀ ਕਿਤੇ ਵੋਟ ਨਾ ਕੱਟ ਦੇਣ।
ਇਸ ਨੂੰ ਆਪਾਂ ਵਿਧਾਨ ਸਭਾ ਚੋਣਾਂ ਦੀ ਤਿਆਰੀ ਗਿਣ ਸਕਦੇ ਹਾਂ 2027?
ਬਿਲਕੁਲ, ਇਹ ਵਿਧਾਨ ਸਭਾ ਚੋਣਾਂ ਦੀ ਤਿਆਰੀ ਹੀ ਇਹ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਉਹੀ ਹੈ।
ਡਾਕਟਰ ਸਾਹਿਬ, ਇਹ ਜਿਹੜੇ ਬਲਾਕ ਪ੍ਰਧਾਨ ਨੇ ਆਪਾਂ ਨੇ, ਇਹਨਾਂ ਨੂੰ ਤੁਸੀਂ ਕੋਈ ਟਾਰਗੇਟ ਦਿਓਗੇ ਮੈਂਬਰਸ਼ਿਪ ਲਈ?
ਹਰ ਚੀਜ਼ ਲਈ, ਹਰ ਚੀਜ਼ ਲਈ ਇਹਨਾਂ ਨੂੰ ਟਾਰਗੇਟ।
ਪਰਸੈਂਟ ਆਪਣੇ ਜਿਹੜੀ ਇਹਨਾਂ ਦੇ ਬਲਾਕ ਦੇ ਵਿੱਚ ਵੋਟ ਆ, ਉਹਦੇ ਕਿੰਨੀ ਪਰਸੈਂਟ?
ਬਿਲਕੁਲ, ਇਹਨਾਂ ਨੂੰ ਹੁਣ ਇਹਨਾਂ ਦੀ ਅੱਜ ਮੀਟਿੰਗ ਹੋ ਗਈ ਵੱਡੀ, ਹੁਣ ਜ਼ਿਲ੍ਹਾ ਪ੍ਰਧਾਨ ਨਾਲ ਇਹ ਬੈਠਣਗੇ ਔਰ ਇਹਨਾਂ ਨੂੰ ਬਿਲਕੁਲ ਟਾਰਗੇਟ ਦੇਣਗੇ।
ਟਾਰਗੇਟ ਦਿਓਗੇ? 35% ਤੋਂ 40%?
ਹੁਣ ਉਹ ਪਰ ਆਲ ਇੰਡੀਆ ਕਾਂਗਰਸ ਕਮੇਟੀ ਬਣਾ ਰਹੀ ਆ, ਉਹ ਦਿੱਤੇ। ਜਿਵੇਂ ਰਾਜਾ ਵੜਿੰਗ ਜੀ ਨੇ ਇਹ ਗੱਲ ਕਹੀ ਕਿ ਹਰ ਬੂਥ ਤੇ ਘੱਟੋ ਘੱਟ 200 ਵੋਟ ਵਧਾਓ। ਉਹ ਪੁਰਾਣੀ ਨਹੀਂ ਕਾਊਂਟ ਕਰਨੀ, ਜਿਹੜੀ ਪੁਰਾਣੀ ਆ, ਨਵੀਂ ਜੋੜਨੀ ਆ। ਤੇ ਉਹ ਇਸ ਤਰ੍ਹਾਂ ਇਹਨਾਂ ਨੂੰ ਟਾਰਗੇਟ ਦਿੱਤੇ ਜਾ ਰਹੇ ਆ। ਹੁਣ ਲੱਗੇ ਆ, ਸਾਡੇ ਕੋਲ 21 ਮਹੀਨੇ ਹੈਗੇ ਆ, ਅਸੀਂ ਦਿਨ ਰਾਤ ਮਿਹਨਤ ਕਰਕੇ ਔਰ ਪੰਜਾਬ 'ਚ ਕਾਂਗਰਸ ਦੀ ਸਰਕਾਰ ਬਣਾਵਾਂਗੇ।
ਥੋੜੀ ਜਿਹੀ ਵੋਟ ਕਰਕੇ ਆਪਾਂ ਹਾਰ ਹੋ ਗਈ ਸੀ ਤੇ ਐਤਕੀ ਵਿਧਾਨ ਸਭਾ ਦੇ ਚੋਣਾਂ ਦੀ ਤਿਆਰੀ ਇੱਥੋਂ ਸ਼ੁਰੂ ਹੋ ਗਈ ਹੈ, ਕੀ ਕਹੋਗੇ?
ਜੀ ਦੇਖੋ ਜੀ, ਕਾਂਗਰਸ ਪਾਰਟੀ ਦੇ ਵਰਕਰਾਂ ਨੇ 2022 ਤੋਂ ਲੈ ਕੇ 2024 ਤੱਕ ਅਣਥੱਕ ਮਿਹਨਤ ਕੀਤੀ। ਉਸ ਅਣਥੱਕ ਮਿਹਨਤ ਦੇ ਸਦਕਾ 2024 ਚ ਜਦੋਂ ਲੋਕ ਸਭਾ ਇਲੈਕਸ਼ਨ ਹੋਏ, ਮੈਂ ਤੇ ਆਪਣਾ ਇਲੈਕਸ਼ਨ ਹਾਰ ਗਿਆ ਸੀ, ਪਰ ਡਾਕਟਰ ਅਮਰ ਸਿੰਘ ਜੀ 19,000 ਵੋਟਾਂ ਤੇ ਰਾਏਕੋਟ ਹਲਕੇ ਤੋਂ ਜਿੱਤ ਕੇ ਗਏ। ਪੰਚਾਇਤੀ ਚੋਣ ਹੋਏ, ਉਹਦੇ ਵਿੱਚ ਵੀ ਕਾਂਗਰਸ ਦੇ ਹੱਕ 'ਚ ਬਹੁਤ ਵਧੀਆ ਨਤੀਜੇ ਰਹੇ। ਇੱਕ ਬਹੁਤ ਵੱਡੀ ਗਿਣਤੀ 'ਚ, ਵਿਰੋਧੀ ਧਿਰ 'ਚ ਹੋਣ ਦੇ ਬਾਵਜੂਦ ਇੱਕ ਬਹੁਤ ਵੱਡੀ ਗਿਣਤੀ 'ਚ ਕਾਂਗਰਸ ਦੀ ਪੰਚਾਇਤਾਂ ਪਿੰਡਾਂ 'ਚ ਸਥਾਪਿਤ ਹੋਈਆਂ ਨੇ। ਔਰ ਅੱਜ ਤੁਸੀਂ ਦੇਖਿਆ ਜਿਸ ਤਰੀਕੇ ਨਾਲ ਵਰਕਰਾਂ ਦਾ ਉਤਸ਼ਾਹ ਆ। 2 ਵਜੇ ਦਾ ਪ੍ਰੋਗਰਾਮ ਸੀ, 1:30 2 ਵਜੇ ਤੋਂ ਲੋਕ ਬੈਠੇ ਆ, 6 ਵੱਜ ਗਏ ਆ, ਸਾਰੇ ਲੋਕ ਪ੍ਰਧਾਨ ਜੀ ਦੀ ਗੱਲ ਸੁਣ ਕੇ ਗਏ ਆ। ਤੇ ਮੈਨੂੰ ਪੂਰਾ ਯਕੀਨ ਹੈ ਕਿ 2027 ਦੀ ਨਹੀਂ, ਆਉਣ ਵਾਲੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨਾਂ 'ਚ ਸਾਰੇ ਵਰਕਰ ਸਾਹਿਬਾਨ ਇੱਕ ਬਹੁਤ ਵੱਡੀ ਜਿੱਤ ਰਾਏਕੋਟ ਹਲਕੇ ਤੋਂ ਕਾਂਗਰਸ ਪਾਰਟੀ ਨੂੰ ਜਿਤਾਉਣਗੇ।
ਜੀ, thank you.